ਲੁਧਿਆਣਾ ਦੇ ਨਿਊ ਸ਼ਿਵਾਜੀ ਨਗਰ ਤੇ ਮੋਹਰ ਸਿੰਘ ਨਗਰ ਵਿੱਚ ਹਲਕੇ ਕੁੱਤੇ ਦਾ ਆਤੰਕ, ਵੀਹ ਤੋਂ ਜ਼ਿਆਦਾ ਲੋਕਾਂ ਨੂੰ ਵੱਢਿਆ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
करण।
करण जी, कहाँ से आए हो?
हम तो नगर निगम तरफ से आए हैं।
अच्छा जी, तो ये ये कहाँ पे आए हो?
नाले के पास खड़े हैं शिवाजी नगर में।
तो क्या करने आए हो नगर आपको सूचना मिली थी कोई?
डॉग पकड़ने के लिए आए थे। हाँ जी, यहाँ डॉग बाइट कर रहे थे, काट रहे थे, इसलिए पकड़ने के लिए आए थे।
अच्छा।
तीन डॉग उठा के लेके जा रहे हैं।
तीन लोग ये अ, ठीक है डॉग या हल्के हुए हैं?
सर, ये जो हल्का हुआ है वो फार्म में, लेकिन ये दो हल्के हुए नहीं है।
दो हल्के हुए नहीं है?
हाँ जी।
तो अब तक कितने लोगों को काटा है, ऐसी सूचना मिली कितनी?
अब सर, वो तो बताया चार पांच लोग काटा है उधर।
चार पांच लोगों को काटा है।
हाँ जी।
जो हल्का हुआ था वो पकड़ लिया?
हाँ सर, ले गए पकड़ के, वो रखा हुआ है हमारे पास। हाँ जी।
ठीक ठीक।
ਕਿਰਨ।
ਆਂਟੀ, ਕੀ ਹੋਇਆ ਕੀ ਹੈ ਜੀ?
ਬਾਹਰ ਅੰਦਰ ਦਿਲ ਘਬਰਾਇਆ, ਬਾਹਰ ਬੈਠ ਗਈ ਜਾ ਕੇ।
ਅੱਛਾ ਜੀ।
ਉਹ ਧਿਆਨ ਉਧਰ ਨੂੰ ਥਾ, मैंने ਪਤਾ ਨਹੀਂ ਕਿਆ ਚੀਜ਼ ਆਈ, ਦੇਖਿਆ ਤਾਂ ਕੁੱਤੇ ਨੇ ਸਾਰਾ ਹੀ ਨੋਚ ਲਿਆ ਇੱਕਦਮ।
ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀ?
ਦਸ ਸਵਾ ਦਸ।
ਇਹ ਗਲੀ ਦਾ ਅਵਾਰਾ ਕੁੱਤਾ ਸੀ ਕਿ ਕੌਣ ਸੀ?
ਪਤਾ ਨਹੀਂ ਕਿੱਥੋਂ ਆਇਆ ਕੁੱਤਾ, ਪਹਿਲੀ ਵਾਰ ਦੇਖਿਆ, ਪਹਿਲੇ ਨਹੀਂ ਦੇਖਿਆ।
ਕਿੰਨੇ ਕੋਈ ਟਾਂਕੇ ਵਗੈਰਾ ਲੱਗੇ ਕਿੱਥੇ ਜੀ?
ਨਹੀਂ, ਉਹ ਬੋਲਦੇ ਟਾਂਕੇ ਨਹੀਂ ਲੱਗਣੇ।
ਹਾਂਜੀ।
ਪੱਟੀ ਵਗੈਰਾ ਲਾਤੀ ਨੇ।
ਅੱਛਾ, ਕੀ ਮੰਗ ਕੀ ਕਰਦੇ ਹੋ?
ਹਾਂਜੀ।
ਹੁਣ ਬੋਲੋ।
ਸਾਰੇ ਕੁੱਤਿਆਂ ਨੂੰ ਲੈ ਕੇ ਜਾਓ, ਸਾਨੂੰ ਬਹੁਤ ਦਹਿਸ਼ਤ ਫੈਲੀ ਪਈ। ਬੱਚੇ ਸਾਡੇ ਛੋਟੇ ਛੋਟੇ ਗਲੀਆਂ 'ਚ ਘੁੰਮਦੇ, ਬਹੁਤ ਔਖਾ।
ਕਿੰਨੇ ਕੁ ਬੰਦਿਆਂ ਨੂੰ ਵੱਢ ਦਿੱਤਾ ਕੁੱਤਿਆਂ ਨੂੰ?
ਪੱਚੀ।
ਪੱਚੀ ਬੰਦਿਆਂ ਨੂੰ? ਕਿੰਨ- ਅੱਛਾ ਜੀ।
ਵੀਹ ਪੱਚੀ ਬੰਦੇ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਕਮਲ ਕੁਮਾਰ ਹੈ।
ਇਹ ਕਿਹੜਾ ਇਲਾਕਾ ਹੈ?
ਇਹ ਨਿਊ ਸ਼ਿਵਾਜੀ ਨਗਰ, ਗਲੀ ਨੰਬਰ ਇੱਕ ਦੋ ਪੈਂਦੀ ਹੈ।
ਅੱਛਾ, ਤੇ ਭਾਜੀ ਇਹ ਕਿਹਾ ਜਾ ਰਿਹਾ ਕਿ ਦੇਰ ਰਾਤ ਕੁੱਤਿਆਂ ਨੇ ਕੁਝ ਬੰਦਿਆਂ ਨੂੰ ਵੱਢਿਆ ਗਿਆ ਵਾ, ਤੇ ਅ, ਕਿੰਨੇ ਕੁ ਬੰਦੇ ਨੇ ਜਿਹੜੇ ਇੰਜਰਡ ਹੋਏ ਨੇ?
ਨੌ ਦਸ ਬੰਦੇ ਤਾਂ ਸਾਡੀ ਨਿਗਾਹ 'ਚ ਹੈ ਜਿਹੜੇ ਵੱਡੇ, ਬਾਕੀਆਂ ਦਾ ਕੋਈ ਪਤਾ ਨਹੀਂ ਕਿੰਨਿਆਂ ਨੂੰ ਹੋ ਚੁੱਕਾ ਵਾ। ਸ- ਅੱਜ ਸਵੇ- ਇੱਕ ਦਿਨ, ਅੱਜ ਸਵੇਰੇ ਵੀ ਦੋ ਤਿੰਨ ਬੰਦਿਆਂ ਨੂੰ ਕੀਤਾ ਵਾ।
ਇਹ ਇੱਕੋ ਦਿਨ ਦੇ ਵਿੱਚ ਇੰਨੇ ਬੰਦਿਆਂ ਨੂੰ ਵੱਢਿਆ?
ਜਦੋਂ ਕੁੱਤੇ ਨੂੰ ਫੜਨ ਲਈ ਇਹ ਮੁਹਿੰਮ ਚਲਾਈ ਸੀ, ਜਿਹੜੇ ਸਾਡੇ ਕੌਂਸਲਰ ਸਾਹਿਬ ਗਏ ਸੀਗੇ, ਉਹ ਕੁੱਤੇ ਨੂੰ ਫੜਨ ਗਏ, ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਜਦੋਂ ਫੜਨ ਗਏ ਆ, ਉਸ ਵੇਲੇ ਵੀ ਵੱਢਿਆ ਗਿਆ ਦੋ ਤਿੰਨ ਬੰਦਿਆਂ ਨੂੰ।
ਜੀ। ਜੀ। ਠੀਕ ਹੈ, ਤੇ ਅ, ਹੁਣ ਕਾਰਪੋਰੇਸ਼ਨ ਤੋਂ ਅ, ਤੁਸੀਂ ਕੋਈ ਲੈਟਰ ਦਿੱਤੀ ਹੈ ਥਾਣੇ ਨੂੰ ਦਿੱਤੀ ਹੈ?
ਹਾਂ, ਸਾਡੇ ਕੌਂਸਲਰ ਸਾਹਿਬ ਨੇ ਦਿੱਤਾ ਵਾ। ਆਪਾਂ ਕੌਂਸਲਰ ਸਾਹਿਬ ਨੂੰ ਕਿਹਾ ਸੀ, ਕੌਂਸਲਰ ਸਾਹਿਬ ਸਾਡੇ ਗਏ ਆ, ਉਹਨਾਂ ਨੇ ਕੁੱਤਾ ਵੀ।
ਵਾਰਡ ਕਿਹੜਾ ਪੈਂਦਾ ਇਹ?
ਇਹ ਵਾਰਡ ਨੰਬਰ ਕਿੰਨਾ? ਉਨਾਸੀ।
ਉਨਾਸੀ। ਕਿਹੜਾ ਕੌਂਸਲਰ ਕੌਣ ਹੈ?
ਅਹ ਸਿਮਰਜੀਤ ਸਿੰਮੂ ਤੇ ਅਹ ਸਿੰਮੂ ਜੀ।
ਅੱਛਾ, ਸਿੰਮੂ ਜੀ, ਤੇ ਉਹਨਾਂ ਨੇ ਕਿਹਾ ਹੁਣ ਕਿ ਕੁੱਤੇ ਫੜ ਲਏ ਜਾਣਗੇ?
ਹਾਂਜੀ ਹਾਂਜੀ, ਕੁੱਤੇ ਉਹਨਾਂ ਨੇ ਫੜਿਆ ਵੀ ਹੈ। ਜਿਹਨੇ ਬਹੁਤ ਜ਼ਿਆਦਾ ਪਰੇਸ਼ਾਨ ਹੈ, ਬਹੁਤ ਜ਼ਿਆਦਾ ਕੁੱਤੇ ਆ ਗਲੀ ਦੇ ਵਿੱਚ ਵੀ, ਮਹੱਲੇ ਦੇ ਵਿੱਚ ਵੀ।
ਤੇ ਲੰਬੇ ਸਮੇਂ ਤੋਂ ਕੁੱਤਿਆਂ ਤੋਂ ਪਰੇਸ਼ਾਨ ਹੋ ਤੁਸੀਂ?
ਅਹ ਬਹੁਤ ਜਾਣਾ ਆਣਾ ਜਾਣਾ ਔਖਾ ਹੁੰਦਾ ਬੱਚਿਆਂ ਦਾ, ਸਾਰੇ ਬੱਚੇ ਗਲੀ ਖੇਡਦੇ।
ਆਉਣਾ ਜਾਣਾ ਔਖਾ ਜੀ।
ਕੱਲ ਰਾਤ ਦੇ ਇੰਨੇ ਕੁ ਪਰੇਸ਼ਾਨ ਆ ਕਿ ਅਸੀਂ ਬੱਚਿਆਂ ਨੂੰ ਅੰਦਰ ਡੱਕ ਕੇ ਰੱਖਿਆ ਹੋਇਆ ਕਿ ਬਾਹਰ ਨਾ ਨਿਕਲਣ।
ਤੇ, ਅ, ਅ, ਤੁਹਾਡੇ ਕੌਂਸਲਰ ਸਾਹਿਬ ਕਹਿੰਦੇ ਇਲਾਕੇ ਦੇ ਵਿੱਚ ਵੀਹ ਤੋਂ ਪੱਚੀ ਬੰਦਿਆਂ ਨੂੰ ਇੱਕ ਦਿਨ ਦੇ ਵਿੱਚ ਵੱਢਿਆ ਗਿਆ।
ਹੋ ਸਕਦਾ ਸਰ, ਮੈਂ ਤਾਂ ਦੱਸ ਰਿਹਾ ਕਿ ਨੌ ਦਸ ਬੰਦੇ ਦਾ, ਚਾਰ ਬੰਦੇ ਤਾਂ ਸਾਡੇ ਮੇਰੇ ਘਰ ਦੇ ਹੀ ਸਮਝ ਲਓ ਕਿ ਮੇਰੇ ਨਾਲ ਬ੍ਰਦਰ ਹੈ ਤੇ ਨਾਲ ਸਾਡੇ ਪੜੋਸੀ ਆ ਤਿੰਨ ਚਾਰ।
ਜ਼ਿਆਦਾ ਵੱਢਿਆ?
ਬਹੁਤ ਜ਼ਿਆਦਾ, ਕਾਫੀ ਕਾਫੀ ਜ਼ਿਆਦਾ ਇੰਜਰੀ ਹੋਈ ਹੈ।
ਠੀਕ ਹੈ, ਹੁਣ ਮੰਗ ਕੀ ਹੈ?
ਮੰਗ ਇਹ ਹੈ ਕਿ ਇਹਨਾਂ ਕੁੱਤਿਆਂ ਤੋਂ ਛੁਟਕਾਰਾ ਦਵਾਇਆ ਜਾਵੇ, ਪ੍ਰਸ਼ਾਸਨ ਨੂੰ ਵੀ, ਕਾਰਪੋਰੇਸ਼ਨ ਨੂੰ ਵੀ, ਕਿ ਆ ਜਿਹੜੇ ਅਵਾਰਾ ਕੁੱਤੇ ਆ ਇਹਨਾਂ ਦਾ ਕੋਈ ਦੇਖਭਾਲ ਕਰੋ ਜਾਂ ਕੁਝ ਕਰੋ, ਚੱਕ ਕੇ ਲੈ ਕੇ ਜਾਣੇ ਚਾਹੀਦੇ ਆ।
ਚੱਕ ਕੇ ਲੈ ਕੇ ਜਾਣਾ ਚਾਹੀਦਾ। ਠੀਕ ਹੈ।